ਹਲਕਾ ਰਾਜਾਸਾਂਸੀ ਤੋਂ ਆਮ ਆਦਮੀ ਪਾਰਟੀ ਨੂੰ ਝਟਕਾ, ਜ਼ਿਲਾ ਜਰਨਲ ਸਕੱਤਰ ਕੁਲਦੀਪ ਸਿੰਘ ਛੀਨਾ ਸੈਂਕੜੇ ਸਾਥੀਆਂ ਸਮੇਤ ਕਾਂਗਰਸ 'ਚੋਂ ਸ਼ਾਮਲ।
ਕੈਂਡੀਡੇਟ ਨੂੰ ਪਿੰਡ-ਪਿੰਡ ਵਿੱਚ ਜਾਂਦੇ ਔਰ ਪ੍ਰਚਾਰ ਇਹ ਕਰ ਰਹੇ ਸੀ ਕਿ ਰਾਜਾ ਸਾਂਸੀ ਹਲਕੇ ਵਿੱਚੋਂ ਆਮ ਆਦਮੀ ਪਾਰਟੀ ਬੜੀ ਵੱਡੀ ਲੀਡ ਨਾਲ ਜਿੱਤੂਗੀ। ਸਾਧ ਸੰਗਤ ਜੀ, ਰੇਸ ਵਿੱਚ ਜਦੋਂ ਘੋੜਾ ਇਕੱਲਾ ਹੀ ਦੌੜ ਰਿਹਾ ਹੋਏ ਨਾ, ਤੇ ਉਹਨੂੰ ਵਹਿਮ ਹੋ ਜਾਂਦਾ ਹੈ ਵੀ ਸ਼ਾਇਦ ਮੈਂ ਹੀ ਜਿੱਤੂੰਗਾ। ਪਰ ਕਾਂਗਰਸ ਪਾਰਟੀ ਅੱਜ ਮੈਦਾਨ ਵਿੱਚ ਆਈ ਆ ਰਾਜਾ ਸਾਂਸੀ ਹਲਕੇ ਵਿੱਚ, ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਆਪਣੇ ਪਿੰਡ ਤੋਂ ਸ਼ੁਰੂਆਤ ਕਰੋ ਤੁਸੀਂ। ਛੀਨਿਆਂ ਵਿੱਚੋਂ ਤੁਹਾਡੇ ਪਿੰਡ ਦਾ ਇੱਕ ਆਗੂ ਪਿੱਛੇ ਜਿਹੇ ਇੱਥੇ ਰੈਲੀ ਕਰਕੇ ਕਹਿ ਕੇ ਗਿਆ ਸੀ ਕਿ ਅਸੀਂ ਰਾਜਾ ਸਾਂਸੀ ਹਲਕੇ ਚੋਂ ਲੀਡ ਦਵਾਵਾਂਗੇ, ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨੂੰ ਇਹ ਬੇਨਤੀ ਕਰਦੇ ਹਾਂ ਕਿ ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਸਾਡੇ ਸ਼ੇਰ ਸਰਦਾਰ ਕੁਲਦੀਪ ਸਿੰਘ ਨੇ ਉਹਨੂੰ ਪਿੰਡ ਚੋਂ ਢਾਈ ਸੌ ਵੋਟ ਤੋਂ ਵੱਧ ਦੀ ਲੀਡ ਨਾਲ ਹਰਾਇਆ ਸੀ, ਔਰ ਤੂੰ ਰਾਜਾ ਸਾਂਸੀ ਹਲਕੇ ਦਾ ਬੋਝ ਛੱਡ ਦੇ। ਰਾਜਾ ਸਾਂਸੀ ਹਲਕੇ ਦੇ ਲੋਕ ਬਹੁਤ ਸੁਲਝੇ ਨੇ, ਬੜੇ ਸਿਆਣੇ ਨੇ। ਤੂੰ ਆਪਣੇ ਪਿੰਡ ਚੋਂ ਇਸ ਝਾੜੂ ਪਾਰਟੀ ਨੂੰ ਜਿਤਾ ਕੇ ਦਿਖਾ, ਫਿਰ ਸਾਡੇ ਨਾਲ ਮੁਕਾਬਲਾ ਕਰੀਂ ਰਾਜਾ ਸਾਂਸੀ ਹਲਕੇ ਵਿੱਚ ਆ ਕੇ। ਲੱਗਦਾ ਬੜਾ ਸੌਖਾ ਆ ਸਾਧ ਸੰਗਤ ਜੀ, ਜਿਹੜੇ ਬੰਦੇ ਨੇ ਕਦੀ ਮੈਂਬਰ ਪੰਚਾਇਤ ਦੀ ਇਲੈਕਸ਼ਨ ਨਾ ਲੜੀ ਹੋਏ। ਤੁਸੀਂ ਦੱਸੋ, ਪਿੰਡ ਵਾਸੀ ਬੈਠੇ ਹੋ, ਕਦੀ ਮੈਂਬਰ ਪੰਚਾਇਤ ਦੀ ਉਸ ਆਗੂ ਨੇ ਇਲੈਕਸ਼ਨ ਲੜੀ ਆ ਪਿੰਡ ਚੋਂ, ਜਿਹੜਾ ਦਾਅਵੇ ਕਰ ਰਿਹਾ ਵੀ ਮੈਂ ਰਾਜਾ ਸਾਂਸੀ ਹਲਕਾ ਜਿਤਾਊਂਗਾ ਆਮ ਆਦਮੀ ਪਾਰਟੀ ਨੂੰ? ਕੋਈ ਨਹੀਂ ਜੇ ਜਿਤਾ ਸਕਦਾ ਇਹ, ਜਾਂ ਅਕਾਲ ਪੁਰਖ ਜਿਤਾ ਸਕਦਾ ਹੈ ਜਾਂ ਤੁਸੀਂ ਜਿਤਾ ਸਕਦੇ ਹੋ। ਸੋ ਮੇਰੀ ਤੁਹਾਨੂੰ ਬੇਨਤੀ ਆ ਕਿ ਅੱਜ ਤੋਂ ਬਾਅਦ ਰਾਜਾ ਸਾਂਸੀ ਹਲਕੇ ਦੀ ਚੋਣ ਮੁਹਿੰਮ ਸਰਕਾਰੀਆ ਸਾਹਿਬ ਦੀ ਅਗਵਾਈ ਵਿੱਚ ਮੈਂ ਸਾਂਭ ਰਿਹਾ, ਔਰ ਰਾਜਾ ਸਾਂਸੀ ਹਲਕਾ ਹਮੇਸ਼ਾ ਦੀ ਤਰ੍ਹਾਂ ਦੁਬਾਰਾ ਜਿੱਤ ਪ੍ਰਾਪਤ ਕਰੂਗਾ। ਜਿੱਥੋਂ ਤੱਕ ਸਰਦਾਰ ਕੁਲਦੀਪ ਸਿੰਘ ਜੀ ਦੀ ਗੱਲ ਆ, ਇਹ ਪਹਿਲੋਂ ਵੀ ਕਾਂਗਰਸ ਪਾਰਟੀ ਦੇ ਬੜੇ ਧੜੱਲੇਦਾਰ ਆਗੂ ਸੀ। ਕੁਝ ਕਮੀਆਂ ਸਾਡੇ ਕੋਲ ਰਹਿ ਗਈਆਂ ਹੋਣਗੀਆਂ ਜਿਹੜੇ ਸਾਡੇ ਨਾਲ।
ਉਹਦੀ ਹਰ ਮੈਦਾਨ ਤੇ ਫਤਿਹ। ਗੁਰੂ ਪਿਆਰਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਪੁੱਤੇ ਬੁਲਾਰੇ ਵੀ ਫਤਿਹ ਤੇ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਗੁਰੂ ਕੋ ਨਿਹਾਲ, ਸਤਿ ਸ੍ਰੀ ਅਕਾਲ। ਲਾਲਾਂ ਨੇ ਕੀਤੀ ਕੰਧ ਵੀ ਫਤਿਹ ਤੇ ਬੰਦਾ ਸਿੰਘ ਬਹਾਦਰ ਨੇ ਕੀਤੀ ਸਰਹੰਦ ਵੀ।
ਤੁਹਾਡਾ ਪਿਆਰ ਵੇਖ ਕੇ ਕੁਲਦੀਪ ਦੇ ਨਾਲ, ਉਹਦੇ ਸਾਥੀਆਂ ਦੇ ਨਾਲ ਮੇਰੇ ਕੋਲ ਰਿਹਾ ਨਹੀਂ ਗਿਆ ਤੇ ਮੈਂ ਸਿਰਫ ਦੋ ਕੁ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨੇ ਆ। ਬੇਨਤੀ ਇਹ ਹੈ ਕਿ ਪਿਛਲਾ ਸਮਾਂ ਤੁਸੀਂ ਵੇਖਿਆ ਔਰ ਜੋ ਜ਼ਿੰਮੇਵਾਰੀਆਂ ਸਾਡੀਆਂ ਬਣ, ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਦਲਾਲ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ ਸਾਹਿਬਾਨ, ਸਾਡੇ ਬਹੁਤ ਬਹੁਤ ਸੱਜਣ। ਡਿਊਟੀ ਹੁੰਦੀ ਹੈ ਜ਼ਿੰਮੇਵਾਰ। ਅੰਮ੍ਰਿਤਸਰ ਬਾਰੇ ਬਹੁਤ ਸਾਰੇ ਗੱਲਾਂ ਸਾਂਝੀਆਂ ਕੀਤੀਆਂ, ਜੋ ਅੰਮ੍ਰਿਤਸਰ ਲਈ ਚਾਹੀਦਾ ਸੀ ਉਹ ਵੀ ਬਹੁਤ ਕੁਝ ਉੱਥੋਂ ਆਪਣਾ ਯੋਗਦਾਨ ਪਾਇਆ ਤੇ ਆ ਵੱਡੀਆਂ ਸੜਕਾਂ ਜਿਹੜੀਆਂ ਅੱਜ ਇੱਥੇ ਆਈਆਂ, ਇਹਨਾਂ ਦੀ ਦੇਣ ਹੈ। ਸੋ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਪਿਛਲੇ ਸਮੇਂ 'ਚ ਮੈਂ ਨਹੀਂ ਕਹਿੰਦਾ ਕਿ ਕਿਸੇ ਵੇਲੇ ਸਾਡੇ ਕੋਲ ਵੀ ਕੋਈ ਕੁਤਾਹੀ ਹੋਈ ਹੋਊਗੀ ਔਰ ਮੈਂ ਜਾ ਕੇ ਤੁਹਾਨੂੰ ਮੋਹਤਬਰ ਸੱਜਣਾਂ ਨੂੰ ਮਿਲ ਕੇ ਵੀ ਜਾਊਂਗਾ, ਪਰ ਤੁਸੀਂ ਅੱਜ ਤੋਂ ਆਪਣੀ ਜ਼ਿੰਮੇਵਾਰੀ ਸਮਝੋ ਕਿ ਇਲੈਕਸ਼ਨ ਤੁਹਾਡੀ ਹੈ ਔਰ ਇੱਕ ਇੱਕ ਵੋਟ ਜਿਹੜੀ ਔਜਲਾ ਸਾਹਿਬ ਦੇ ਹੱਕ 'ਚ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਦਿਲਰਾਜ ਸਿੰਘ ਜੀ ਸਰਕਾਰੀਆ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਜੀ।
ਮੈਂ ਤੁਹਾਡਾ ਇੰਨਾ ਵੱਡਾ ਇਕੱਠ ਵੇਖ ਕੇ ਇੱਕ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਅੰਗਰੇਜ਼ੀ ਵਿੱਚ ਇੱਕ ਕਹਾਵਤ ਆ, "Well begun is half done." ਜਿਹੜੇ ਕਾਰਜ ਦੀ ਸ਼ੁਰੂਆਤ ਚੰਗੀ ਹੋਏ, ਉਹਦਾ ਅੰਤ ਵੀ ਚੰਗਾ ਹੁੰਦਾ ਹੈ। ਸੋ ਸਾਧ ਸੰਗਤ ਜੀ, ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਨੇ, ਰਾਜਾ ਸਾਂਸੀ ਹਲਕੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੀ ਜਿਹੜੀ ਰਾਜਾ ਸਾਂਸੀ ਹਲਕੇ ਵਿੱਚ ਚੋਣ ਪ੍ਰਚਾਰ ਦੀ ਮੁਹਿੰਮ ਹੈ, ਅੱਜ ਤੁਹਾਡੇ ਇਸ ਫੈਸਲੇ ਨੇ ਸ਼ੁਰੂਆਤ ਕੀਤੀ ਹੈ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਤੇ ਮੋਹਰ ਲਾ ਦਿਓ। ਮੇਰੀ ਸਾਥ ਵਿਕਾਸ ਕਾਰਜਾਂ ਨੂੰ ਦੇਖਦਿਆਂ ਹੋਇਆਂ ਅੱਜ ਫੈਸਲਾ ਲਿਆ ਕਿ ਅਸੀਂ ਕਾਂਗਰਸ ਪਾਰਟੀ ਵਿੱਚ ਘਰ ਵਾਪਸੀ ਕਰਨੀ ਆ ਔਰ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਆ ਆਪਣੇ ਪਿੰਡ ਵਿੱਚੋਂ ਬੁਲੰਦ ਕਰਨਾ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹ ਮੁਕਾਬਲਾ, ਇਹ ਲੜਾਈ ਤੁਹਾਡੇ ਸਾਰਿਆਂ ਦੇ ਸਿਰ ਤੇ ਆ। ਇੱਕ ਇੱਕ ਵੋਟ ਨੇ ਤੁਹਾਡੀ ਨੇ ਫੈਸਲਾ ਕਰਨਾ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਆਉਣ ਵਾਲਾ ਕੌਣ ਹੋਊਗਾ। ਇਹ ਨਾ ਸੋਚਿਓ ਕਿ ਤੁਸੀਂ ਸਿਰਫ ਇੱਕ ਮੈਂਬਰ ਪਾਰਲੀਮੈਂਟ ਚੁਣਨਾ ਆ ਜਾਂ ਸਿਰਫ ਇੱਕ ਵੋਟ ਪਾਉਣ ਜਾਣੀ ਆ। ਤੁਹਾਡੀ ਇੱਕ ਇੱਕ ਵੋਟ ਨੇ ਇਹ ਫੈਸਲਾ ਕਰਨਾ ਆ ਕਿ ਇਸ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੋਊਗਾ।
ਸਰਦਾਰ ਕੁਲਦੀਪ ਸਿੰਘ ਸਰਪੰਚ ਵਿਚਲਾ ਕਲਾਂ ਦੀ ਗ੍ਰਹਿ ਵਿਖੇ ਇਕੱਤਰ ਹੋਈ ਸਮੂਹ ਸਾਧ ਸੰਗਤ ਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹੁਣ ਲੱਗਾ ਪਕੌੜੇ ਪਕੌੜੇ ਦਾ ਸਰੇਗਾ, ਫਿਰ ਢਿੱਲਾ ਲੱਗਦਾ ਸੀ। ਸੋ ਮੈਂ ਸਰਦਾਰ ਸੁਖਵਿੰਦਰ ਸਿੰਘ ਜੀ ਸੁੱਖ ਸਰਕਾਰੀਆ, ਸਾਬਕਾ ਮੰਤਰੀ, ਤੁਹਾਡੇ ਹਰਮਨ ਪਿਆਰੇ ਨੇਤਾ, ਜਿਨ੍ਹਾਂ ਨੂੰ ਵਿਕਾਸ ਪੁਰਸ਼ ਦੇ ਨਾਂ ਨਾਲ ਜਾਣਿਆ ਜਾਂਦਾ, ਜਿਨ੍ਹਾਂ ਨੇ ਆਪਣੇ ਇਲਾਕੇ ਦੇ ਵਿੱਚ ਨਹਿਰਾਂ ਦਾ ਹੋਵੇ, ਸੜਕਾਂ ਦਾ ਹੋਵੇ, ਅਨੇਕਾਂ ਨਿੱਜੀ ਤੇ ਸਮਾਜਿਕ ਕੰਮਾਂ ਦੇ ਵਿਕਾਸ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਜੇ ਮੈਂ ਕਹਿ ਦਾਂ ਤੇ ਮਾਝੇ ਦਾ ਨੰਬਰ ਇੱਕ ਹਲਕਾ ਆ ਤੇ ਉਹ ਰਾਜਾ ਸਾਂਸੀ ਹੈ।
ਉਹਨਾਂ ਦੇ ਨਾਲ ਦਲਰਾਜ ਸਿੰਘ ਸਰਕਾਰੀਆ, ਜਿਹੜਾ ਹਰ ਵੇਲੇ ਦੁੱਖ ਸੁੱਖ ਦੇ ਵਿੱਚ ਤੁਹਾਡੀ ਬਾਂਹ ਬਣਦਾ ਆ, ਔਰ ਲਖਵਿੰਦਰ ਸਿੰਘ ਜੀ ਝੰਜੋਟੀ, ਸੁਖਬੀਰ ਸਿੰਘ ਸੁਖ ਧਾਲੀਵਾਲ ਜੀ, ਸਰਪੰਚ ਕੁਲਦੀਪ ਸਿੰਘ ਜੀ ਕੁਕੜਾਂ ਵਾਲਾ, ਅੰਮ੍ਰਿਤਪਾਲ ਸਿੰਘ ਜੀ ਸੈਦਪੁਰ, ਸਰਪੰਚ ਸਤਿੰਦਰ ਸਿੰਘ ਜੀ ਵਰਨਾਲੀ, ਸਰਪੰਚ ਮੰਗਲ ਸਿੰਘ ਜੀ ਸੈਦੋਪੁਰ, ਸਰਪੰਚ ਲਵਜੀਤ ਸਿੰਘ ਜੀ ਲਦੇ, ਬਲਾਕ ਸੰਮਤੀ ਮੈਂਬਰ ਹਰਪਾਲ ਸਿੰਘ ਜੀ, ਸਰਪੰਚ ਹਰਕਮਲਪ੍ਰੀਤ ਸਿੰਘ ਜੀ ਅਦਰੀਵਾਲਾ, ਰਾਜਪਾਲ ਸਿੰਘ ਜੀ ਈਸਾਪੁਰ, ਸਰਦਾਰ ਪਾਲ ਸਿੰਘ ਜੀ ਮੈਂਬਰ ਪੰਚਾਇਤ, ਸਰਦਾਰ ਰਣਜੀਤਪਾਲ ਸਿੰਘ ਜੀ ਛੀਨਾ, ਸਰਦਾਰ ਰਣਜੀਤ ਸਿੰਘ ਜੀ ਪੰਚ, ਸਰਦਾਰ ਕਰਮ ਸਿੰਘ ਜੀ ਸਰਪੰਚ ਸਬਾਜਪੁਰ, ਦਿਲਪ੍ਰੀਤ ਸਿੰਘ ਜੀ ਉੱਚਾ ਕਲਾ ਤੇ ਹੋਰ ਵੀ ਅਨੇਕਾਂ ਸੀਨੀਅਰ ਜੂਨੀਅਰ ਲੀਡਰ ਤੇ ਸਾਡੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਜੋ ਇਸ ਵੇਲੇ ਇਸ ਗ੍ਰਹਿ ਵਿਖੇ ਬੈਠੀ ਹੈ। ਮੈਂ ਆਪ ਜੀ ਨੂੰ ਬੇਨਤੀ ਕਰਨ ਆਇਆ, ਡਾਕਟਰ ਮਨਮੋਹਨ ਸਿੰਘ ਦੇ ਕੇ ਗਿਆ ਕਾਂਗਰਸ ਪਾਰਟੀ ਦੀ ਸਰਕਾਰ, ਜਿੰਨਾ ਕੁਛ ਉਹਨੇ ਦਿੱਤਾ, ਇਹ ਅਸੀਂ ਦਸ ਸਾਲ ਵਿੱਚ ਬਣਦਾ ਜਾਊਗਾ, ਉਹਦੀ ਬਸਾਤ ਵੱਧਦੀ ਜਾਣੀ ਹੈ। ਤੁਸੀਂ ਦੇਖ ਲਿਓ ਸੈਂਟਰ।
ਤੇ ਪੁੱਤਰਾ, ਤੇਰੀ ਮਾਲਕ ਚੜ੍ਹਦੀ ਕਲਾ ਈ। ਤੇ ਮੈਂ ਨਾ ਵੀ ਸਾਰੇ ਇਲਾਕੇ ਦੇ ਵਿੱਚ ਤੇਰੀ ਚੜ੍ਹਦੀ ਕਲਾ, ਸਾਡੀ ਚੜ੍ਹਦੀ ਕਲਾ ਇਸ ਇਲਾਕੇ ਦੇ ਵਿੱਚ ਹੋਣੀ ਤੇਰੀ ਤੇਰੀਆਂ ਜੈ ਜੈ ਕਰਾਂ ਸਰਕਾਰੀ।
ਅੱਜ ਅਸੀਂ ਛੀਨੇ ਵਿਖੇ ਕੁਲਦੀਪ ਸਿੰਘ ਜੀ, ਜੋ ਕਿ ਸਰਪੰਚ ਨੇ, ਉਹਨਾਂ ਦੇ ਗ੍ਰਹਿ ਵਿਖੇ ਅੱਜ ਵੱਡੀ ਜਿਹੜੀ ਮੀਟਿੰਗ ਹੋਈ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਉਹਨੂੰ ਸੰਬੋਧਨ ਕਰਨਾ ਹੈ। ਵੱਡਾ ਇਕੱਠ ਜਿਹੜਾ ਲੋਕਾਂ ਦਾ ਸੀ, ਠਾਠਾਂ ਮਾਰਦਾ ਇਕੱਠ, ਇਸ ਗੱਲ ਦੀ ਗਵਾਹੀ ਭਰਦਾ ਕਿ ਲੋਕ ਕਾਂਗਰਸ ਪਾਰਟੀ ਨੂੰ ਲੈ ਕੇ ਆਉਣ ਦੇ ਵਿੱਚ ਔਰ ਕਾਂਗਰਸ ਪਾਰਟੀ ਦੀ ਕੇਂਦਰ ਸਰਕਾਰ ਬਣਾਉਣ ਦੇ ਵਿੱਚ ਪੂਰੀ ਤਰ੍ਹਾਂ ਤਿਆਰ ਨੇ। ਸੋ ਅੱਜ ਦੀ ਜਿਹੜੀ ਇਹ ਮੀਟਿੰਗ ਸੀ, ਦਲਰਾਜ ਸਰਕਾਰੀਆ ਉਹਨਾਂ ਦੀ ਸਮੁੱਚੀ ਟੀਮ ਨੇ, ਸਭਨਾਂ ਨੇ ਮਿਹਨਤ ਕਰਕੇ ਲੋਕਾਂ ਨੂੰ ਪ੍ਰੇਰ ਕੇ ਇੱਥੇ ਲੈ ਕੇ ਆਏ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਕੇਂਦਰ ਦੇ ਵਿੱਚ ਲੋਕ ਮਾਰੂ ਨੀਤੀਆਂ ਔਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਦੇ ਅਧਿਕਾਰ ਨੂੰ ਖਤਮ ਕੀਤਾ ਜਾ ਰਿਹਾ ਹੈ, ਉਹ ਜਿਹੜੀ ਲੜਾਈ ਹੈ ਉਹ ਅੱਜ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਲੜੀ ਜਾਣੀ ਹੈ। ਤੇ ਪੰਜਾਬ ਦੇ ਪੰਜਾਬੀਅਤ ਜਿੰਨੇ ਨੇ, ਕਿਉਂਕਿ ਜਿਹੜਾ ਹਮੇਸ਼ਾ ਜ਼ੁਲਮ ਦੇ ਵਿਰੁੱਧ ਲੜਾਈ ਲੜੀ ਹੈ, ਉਹਨਾਂ ਦੇ ਮਨ ਤੇ ਇੱਕ ਬਹੁਤ ਵੱਡਾ ਗਹਿਰਾ ਅਸਰ ਹੈ ਮਣੀਪੁਰ ਵਰਗੀਆਂ ਘਟਨਾਵਾਂ ਦਾ, ਹਾਥਰਸ ਵਰਗੀਆਂ ਘਟਨਾਵਾਂ ਦਾ, ਦੇਸ਼ ਦੇ ਤੋੜੀਆਂ ਸਰਕਾਰਾਂ ਦਾ। ਉਹ ਸਾਰੇ ਪੰਜਾਬੀ ਇਸ ਵੇਲੇ ਤਿਆਰ ਨੇ ਇਸ ਜ਼ੁਲਮ ਨੂੰ ਲਾਂਭੇ ਕਰਨ ਨੂੰ ਔਰ ਕੇਂਦਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣ ਨੂੰ। ਉਹਨਾਂ ਨੇ ਮਨ ਬਣਾਇਆ ਹੈ ਕਿ ਜਿਹੜੀ ਕਾਂਗਰਸ ਦੀ, ਮੈਂ ਮੰਨਣਾ ਕਿ ਸਾਰੇ ਪੰਜਾਬ ਦੇ ਵਿੱਚ ਇੱਕ ਇੱਕ ਸੀਟ ਜਿਹੜੀ ਜਿੱਤ ਕੇ ਕੇਂਦਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣਗੇ।
ਔਜਲਾ ਸਾਹਿਬ, ਤੁਸੀਂ ਘੁੰਮ ਰਹੇ ਜੇ ਹਲਕੇ 'ਚ, ਕਿਸ ਤਰ੍ਹਾਂ ਦਾ ਉਤਸ਼ਾਹ ਦਿਸ ਰਿਹਾ ਲੋਕਾਂ 'ਚ?
ਬਹੁਤ ਮਾਣ ਸਤਿਕਾਰ ਹੈ। ਪਹਿਲਾਂ ਤਾਂ ਸਰਕਾਰੀਆ ਸਾਹਿਬ ਦੇ ਕੀਤੇ ਕੰਮਾਂ ਨੂੰ ਲੋਕ ਬਹੁਤ ਸਰਾਹ ਰਹੇ ਨੇ, ਕਿਉਂਕਿ ਇਹਨਾਂ ਨੇ ਜਿੰਨਾ ਇੱਥੇ ਹਲਕੇ ਦਾ ਵਿਕਾਸ ਕੀਤਾ। ਦੂਸਰਾ ਨੇ ਸੈਂਟਰ ਦੇ ਪ੍ਰੋਜੈਕਟ ਨੇ ਜਿਹੜਾ ਰਾਜਾ ਸਾਂਸੀ ਨੂੰ ਖਾਸ ਕਰਕੇ ਜਿੱਥੇ ਰਿੰਗ ਰੋਡ ਆ ਰਿਹਾ, ਐਕਸਪ੍ਰੈਸ ਵੇ ਹਾਈ ਆ ਰਿਹਾ, ਔਰ ਜਿਹੜਾ ਰਾਜਾ ਸਾਂਸੀ ਤੋਂ ਲੈ ਕੇ ਰਮਦਾਸ ਤੱਕ ਜਿਹੜੀ ਵਾਇਆ ਅਜਨਾਲਾ ਸੜਕ ਬਣੀ ਹੈ, ਫੋਰ ਲੇਨ ਬਣਿਆ, ਉਹਦੇ ਲਈ ਲੋਕਾਂ 'ਚ ਬਹੁਤ ਖੁਸ਼ੀ ਹੈ। ਲੋਕਾਂ ਦੇ ਦਸ ਮਿੰਟ 'ਚ, ਪੰਜ ਮਿੰਟ 'ਚ ਕੁਕੜਾਲਿਓ ਅਸੀਂ ਅਜਨਾਲੇ ਚਲੇ ਜਾਂਦੇ ਹਾਂ, ਜਿਹੜਾ ਪਹਿਲੋਂ ਸਫ਼ਰ ਘੰਟਿਆਂ 'ਚ ਹੁੰਦਾ ਸੀ ਔਰ ਸੜਕਾਂ ਟੁੱਟੀਆਂ ਸੀ, ਬੁਰਾ ਹਾਲ ਸੀ। ਅੱਜ ਉਹ ਲੋਕਾਂ 'ਚ ਇਸ ਵੇਲੇ ਉਤਸ਼ਾਹ, ਉਹਨਾਂ ਕਿਹਾ ਖੁਸ਼ ਹੋਵੇ, ਸਾਡੀਆਂ ਨੇ ਜਾਇਦਾਦਾਂ ਨੇ ਬਾਰਡਰ ਤੱਕ ਦਸ ਤੋਂ ਪੰਦਰਾਂ ਲੱਖ ਰੁਪਇਆ ਪ੍ਰਤੀ ਕਿੱਲਾ ਵਧੀਆਂ ਨੇ, ਜਿਹੜੇ ਮੱਥੇ ਦੇ ਕਿੱਲੇ ਨੇ ਕਰੋੜਾਂ ਰੁਪਏ ਦੇ ਲੋਕਾਂ ਦੇ ਹੋ ਗਏ ਨੇ। ਲੋਕ ਇਸ ਵੇਲੇ ਖੁਸ਼ੀ ਮਨਾ ਰਹੇ ਨੇ, ਇਹੋ ਜਿਹੇ ਵਿਕਾਸ ਨੂੰ ਲੋਕ ਚਾਹੁੰਦੇ ਸੀ ਜਿਹੋ ਜਿਹਾ ਅਸੀਂ ਕਰਾਤਾ। ਸੋ ਏਅਰਪੋਰਟ ਦਾ ਵਿਕਾਸ, ਰੇਲਵੇ ਦਾ ਵਿਕਾਸ, ਬਾਰਡਰ ਏਰੀਆ ਦਾ ਵਿਕਾਸ, ਬਾਰਡਰ ਏਰੀਆ ਖੋਲ੍ਹਣ ਦੀ ਮੰਗ, ਤੁਸੀਂ ਦੇ ਬੰਨੇ ਜ਼ਿਮੀਂਦਾਰਾਂ ਦੇ ਮਸਲਿਆਂ ਦਾ ਹੱਲ ਕਰਨਾ, ਹਰ ਤਰ੍ਹਾਂ ਦੇ ਵਿਕਾਸ ਦੇ ਉੱਤੇ ਆਪਾਂ ਕੰਮ ਕੀਤਾ। ਜਿਹੜੇ ਪੌਣੇ ਚਾਰ ਸੌ ਪ੍ਰਾਇਮਰੀ ਸਕੂਲ ਗਰੀਬ ਲੋਕਾਂ ਵਾਸਤੇ ਵੀ ਅਸੀਂ ਉਹਨਾਂ ਨੂੰ ਵੀ ਐਲੀਵੇਟ ਕੀਤਾ। ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਮਨ 'ਚ ਹੈ।
ਜਿਸ ਤਰ੍ਹਾਂ ਔਜਲਾ ਸਾਹਿਬ ਤੁਸੀਂ ਪਹਿਲਾਂ ਗਿਣਾਏ ਨੇ ਕੰਮ, ਪਰਮਾਤਮਾ ਕਰੇ ਤੁਹਾਨੂੰ ਮੌਕਾ ਮਿਲਦਾ, ਤੁਹਾਡਾ ਅਗਲਾ ਰੋਡ ਮੈਪ ਕੀ ਹੈ ਆਪਣੇ ਅਹ, ਜ਼ਿਲ੍ਹੇ ਅੰਮ੍ਰਿਤਸਰ ਵਾਸਤੇ?
ਰੋਡ ਮੈਪ ਜਿੰਨੇ ਕੰਮ ਨੇ ਅਜੇ ਜਿਹੜੇ ਚੱਲ ਰਹੇ ਨੇ, ਉਹਨਾਂ ਨੂੰ ਪਹਿਲੀ ਗੱਲ ਕੰਪਲੀਟ ਕਰਨਾ, ਟੂਰਿਸਟ ਸਿਟੀ ਨੂੰ ਹੋਰ ਵਧਾਉਣਾ ਔਰ ਮੈਡੀਕਲ ਟੂਰਿਜ਼ਮ ਨੂੰ ਵਧਾਉਣਾ, I T city ਸਥਾਪਿਤ ਕਰਨੀ, ਪੁਰਾਣੇ ਜਿਹੜੇ ਇੰਡਸਟਰੀ, ਜਿਹੜੀ ਰਵਾਇਤੀ ਇੰਡਸਟਰੀ ਇੱਥੇ ਖਤਮ ਹੋਈ, ਉਹਨੂੰ ਲੈ ਕੇ ਆਉਣਾ, ਔਰ ਜਿਹੜਾ ਐਸ ਈ ਜ਼ੈਡ ਉਹਦੀ ਮੰਗ ਸਾਡੀ ਪਹਿਲਾਂ ਵੀ ਚੱਲ ਰਹੀ, ਉਹਨੂੰ ਮੰਗ ਨੂੰ ਵੀ ਅਸੀਂ ਲੈ ਕੇ ਜਾਣਾ ਸਰਕਾਰ ਦੇ ਵਿੱਚ ਤਾਂ ਕਿ ਇੱਥੇ ਆਵੇ। ਔਰ ਜਿਹੜੇ ਅਗਨੀਵੀਰ ਹੈ ਉਹਨੂੰ ਅਸੀਂ ਖਤਮ ਕਰਨਾ ਹੈ, ਅਗਨੀਵੀਰ ਵਰਗੀ ਯੋਜਨਾ, ਓਲਡ ਪੈਨਸ਼ਨ ਸਕੀਮ ਨੂੰ ਲਾਗੂ ਕਰਾਉਣਾ, ਔਰ ਜਿੰਨੇ ਵੀ ਗਰੀਬ ਵਰਗ ਨੇ ਠੇਕੇਦਾਰੀ, ਜਿੱਦਾਂ ਰਾਹੁਲ ਗਾਂਧੀ ਨੇ ਕਿਹਾ ਖਤਮ ਕਰ ਦੇਣੀ ਹੈ, ਔਰ ਠੇਕੇਦਾਰੀ ਖਤਮ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਆਮ ਲੋਕਾਂ ਨੂੰ ਸਿੱਧੀ ਜਿਹੜੀ ਜੌਬ ਹੈ ਉਹ ਮਿਲਿਆ ਕਰੂਗੀ। ਸੋ ਜਿਹੜੇ ਪਬਲਿਕ ਦੇ ਹਿੱਤਾਂ ਦੇ ਕੰਮ ਹੈ ਉਹ ਅਸੀਂ ਸਾਰੇ ਆਉਣ ਵਾਲੇ ਸਮੇਂ 'ਚ ਕਰਨੇ, ਵਧੀਆ ਹੋ ਸਕਦਾ ਹੈ। ਸੋ ਗੁਰੂ ਨਾਨਕ ਦੇਵ ਹਸਪੀਟਲ ਸਾਡੇ ਹਮੇਸ਼ਾ ਹੀ ਅਸੀਂ ਉਹਦੇ ਤੇ ਕੰਮ ਕਰਦੇ ਰਹੇ ਹਾਂ ਔਰ ਅੱਗੇ ਤੋਂ ਵੀ ਉਹਦੇ ਤੇ ਕਰਨਾ ਹੈ। ਔਰ ਅਨੇਕਾਂ ਕੰਮ ਹੋਰ ਹੈ ਜਿਹੜੇ ਲੋਕਾਂ ਦੇ ਅਸੀਂ ਨਿੱਜੀ ਤੌਰ ਤੇ ਵੀ ਕੀਤੇ ਨੇ ਔਰ ਸਮਾਜਿਕ ਤੌਰ ਤੇ ਵੀ ਕੀਤੇ। ਵੱਡਾ ਸੰਘਰਸ਼ ਤਿੰਨ ਸਾਲ, ਇੱਕ ਸਾਲ ਅਸੀਂ ਬਰਾਬਰ ਕਿਸਾਨ ਭਾਈਚਾਰੇ ਦੇ ਉੱਥੇ ਬੈਠੇ, ਯੂਕਰੇਨ ਚੋਂ ਬੱਚੇ ਲੈ ਕੇ ਆਏ ਡਾਕਟਰ ਜਦੋਂ ਨਿਊਕਲੀਅਰ ਵਾਰ ਲੱਗੀ ਸੀ। ਸੋ ਜੇ ਜਿੱਥੇ ਧਰਨੇ ਦੇਣ ਦੀ ਲੋੜ ਪਈ ਧਰਨੇ ਕੀਤੇ, ਮਤਲਬ ਸੜਕ ਤੋਂ ਲੈ ਕੇ ਸੰਸਦ ਤੱਕ ਲੜਾਈ ਲੜੀ ਔਰ ਹਰ ਮੁੱਦਾ ਪਾਰਲੀਮੈਂਟ 'ਚ ਰੱਖਿਆ। ਮੈਂ ਕਹਿਣਾ ਚਾਹੁੰਦਾ ਜਿੰਨੇ ਵੀ ਖੜੇ ਨੇ, ਜਿੰਨੇ ਜਿਨ੍ਹਾਂ ਨੇ ਵਿਧਾਨ ਸਭਾ 'ਚ ਡਿਊਟੀ ਨਿਭਾਈ ਹੈ ਇਸ ਵੇਲੇ ਇਲੈਕਸ਼ਨਾਂ ਦੇ ਵਿੱਚ, ਉਹ ਵਿਧਾਨ ਸਭਾ ਦੀ ਇੱਕ ਆਪਣੀ ਕੋਈ ਦੋ ਮੰਗਾਂ ਦੱਸ ਦੇਣ, ਕਦੀ ਉਹਨਾਂ ਨੇ ਜਾ ਕੇ ਮੂੰਹ ਖੋਲਿਆ ਹੋਵੇ ਵਿਧਾਨ ਸਭਾ ਦੇ ਵਿੱਚ? ਉਹ ਸੁੱਚੇ ਮੂੰਹ ਗਏ ਤੇ ਸੁੱਚੇ ਮੂੰਹ ਆਏ ਆ। ਅੱਜ ਲੋਕਾਂ 'ਚ ਫੇਰ ਆਂਦੇ ਵੀ ਸਾਨੂੰ ਹੋਰ ਮੌਕਾ ਦਿਓ। ਲੋਕੀ ਇਹਨਾਂ ਨੂੰ ਸਭ ਜਾਣਦੇ ਆ, ਕਿਉਂਕਿ ਪਹਿਲਾ ਕੰਮ ਹੈ ਜਿੰਨੇ ਜਿਸ ਵਿਧਾਨ ਜਿਸ ਹਾਊਸ ਚੁਣ ਕੇ ਜਾਣਾ, ਚਾਹੇ ਵਿਧਾਨ ਸਭਾ ਚਾਹੇ ਪਾਰਲੀਮੈਂਟ, ਉਹਦੇ ਵਿੱਚ ਪਰਫਾਰਮ ਕਰਨਾ ਸਭ ਤੋਂ ਪਹਿਲੀ ਡਿਊਟੀ ਉਹ ਆ। ਉੱਥੇ ਮੁੱਦੇ ਵੀ ਰੱਖੇ, ਉਹਦੇ ਵਿੱਚ ਉਹ ਆਪਣੀ ਡਿਬੇਟ ਦੇ ਵਿੱਚ ਹਿੱਸਾ ਵੀ ਲਵੇ ਔਰ ਉੱਥੇ ਮਸਲੇ ਹੱਲ ਵੀ ਕਰਾਵੇ। ਉਹ ਆਪਾਂ ਇੱਕ ਨੰਬਰ ਤੇ ਸਾਰਾ ਕੁਝ ਕੀਤਾ।
ਧੰਨਵਾਦ।
ਅੱਜ ਜੀ ਅਸੀਂ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਸਾਡੇ ਸਾਬਕਾ ਕੈਬਨਿਟ ਮੰਤਰੀ ਸੁਖਵਿੰਦਰ ਸਿੰਘ ਸਰਕਾਰੀਆ ਜੀ ਔਰ ਸਾਡੀ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ, ਇਸ ਹਲਕੇ ਦੇ ਸਾਡੇ ਮੋਹਤਬਰ ਸਾਥੀ ਸਰਦਾਰ ਕੁਲਦੀਪ ਸਿੰਘ ਜੀ, ਸਾਡੇ ਸਾਬਕਾ ਸਰਪੰਚ ਵਿਚਲੇ ਕਿਲੇ ਤੋਂ, ਉਹਨਾਂ ਦੇ ਗ੍ਰਹਿ ਵਿਖੇ ਇਕੱਠੇ ਹੋਏ ਹਾਂ। ਇਹਨਾਂ ਨੇ ਕਿਸੇ ਗਿਲੇ ਸ਼ਿਕਵੇ ਕਰਕੇ ਸਾਡੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਸੀ ਔਰ ਉਹ ਗਿਲੇ ਸ਼ਿਕਵੇ ਅਸੀਂ ਦੂਰ ਕੀਤੇ ਔਰ ਅਸੀਂ ਜਿੱਥੇ ਸਾਡੇ ਕੋਲ ਕੁਤਾਹੀਆਂ ਹੋਈਆਂ ਇਹਨਾਂ ਨਾਲ ਬਹਿ ਕੇ ਗੱਲਬਾਤ ਕੀਤੀ ਔਰ ਆਮ ਆਦਮੀ ਪਾਰਟੀ ਜਿਹਦੇ ਵਿੱਚ ਸ਼ਾਮਲ ਹੋਏ ਸੀ ਉਹਨਾਂ ਦੀ ਕਾਰਜਸ਼ੈਲੀ ਤੋਂ ਨਾਰਾਜ਼ ਹੋ ਕੇ, ਨਿਰਾਸ਼ ਹੋ ਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਵਿੱਚ, ਜਿਹੜੀ ਇਹਨਾਂ ਦੀ ਮਾਂ ਪਾਰਟੀ ਹੈ, ਉਹਦੇ ਵਿੱਚ ਵਾਪਸੀ ਘਰ ਵਾਪਸੀ ਕਰਨ ਦਾ ਫੈਸਲਾ ਕੀਤਾ ਸਰਕਾਰੀਆ ਸਾਹਿਬ ਦੀ ਅਗਵਾਈ ਵਿੱਚ। ਔਰ ਸਾਨੂੰ ਇਹਨਾਂ ਦੇ ਵਾਪਸ ਆਉਣ ਨਾਲ ਇਸ ਪਿੰਡ ਵਿੱਚ ਹੀ ਨਹੀਂ ਬਲਕਿ ਇਸ ਇਲਾਕੇ ਵਿੱਚ ਬਹੁਤ ਵੱਡਾ ਬਲ ਮਿਲਿਆ ਔਰ ਮੈਨੂੰ ਯਕੀਨ ਆ ਕਿ ਇਹਨਾਂ ਦੀ ਜਿਹੜੀ ਘਰ ਵਾਪਸੀ ਹੋਈ ਆ ਉਹ ਸਾਡੇ ਰਾਜਾਸਾਂਸੀ ਹਲਕੇ ਵਿੱਚ ਕਾਂਗਰਸ ਪਾਰਟੀ ਲਈ ਇੱਕ ਮੀਲ ਪੱਥਰ ਸਾਬਤ ਹੋਈ ਹੈ। ਕੁਛ ਵਾਅਦੇ ਤੇ ਮੈਂ ਤੁਹਾਨੂੰ ਦੱਸ ਦਿੰਦਾ ਜੀ, ਹਜ਼ਾਰ ਰੁਪਈਆ ਇਹਨਾਂ ਨੇ ਬੀਬੀਆਂ ਨਾਲ ਵਾਅਦਾ ਕੀਤਾ ਸੀ ਵੀ ਸਰਕਾਰ ਬਣਦਿਆਂ ਸਾਰ ਅਸੀਂ ਹਰੇਕ ਬੀਬੀ ਜਿਹੜੀ ਸਾਡੀ ਭੈਣ ਆ, ਸਾਡੀਆਂ ਮਾਵਾਂ ਨੇ, ਉਹਨਾਂ ਦੇ ਖਾਤਿਆਂ ਵਿੱਚ ਹਜ਼ਾਰ ਰੁਪਈਆ ਟ੍ਰਾਂਸਫਰ ਕਰਨਾ ਸ਼ੁਰੂ ਕਰ ਦਾਂਗੇ। ਅਜੇ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ। ਨਸ਼ੇ ਇਹਨਾਂ ਨੇ ਕਿਹਾ ਸੀ ਅਸੀਂ ਚੌਵੀ ਘੰਟਿਆਂ ਵਿੱਚ ਨਸ਼ੇ ਖਤਮ ਕਰ ਦਿਆਂਗੇ। ਅਜੇ ਤੱਕ ਤੁਸੀਂ ਜ਼ਮੀਨੀ ਪੱਧਰ ਤੇ ਜਾ ਕੇ ਪਿੰਡਾਂ ਵਿੱਚ ਪੁੱਛ ਲਓ ਵੀ ਕੋਈ ਵੀ ਜਿਹੜਾ ਵਾਅਦਾ ਆ ਇਹਨਾਂ ਦਾ ਵਫਾ ਨਹੀਂ ਹੋਇਆ। ਰੇਤ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਵਿੱਚ, ਸਰਕਾਰੀਆ ਸਾਹਿਬ ਦੇ ਰਾਜ ਵਿੱਚ ਜਿਹੜੀ ਰੇਤ ਆਮ ਲੋਕਾਂ ਨੂੰ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਈਆ ਸੈਂਕੜਾ ਮਿਲਦੀ ਸੀ, ਅੱਜ ਦਾ ਜਿਹੜਾ ਰੇਟ ਆ ਉਹਦਾ ਪਤਾ ਕਰੋ, ਮੇਰੇ ਖਿਆਲ ਨਾਲ ਅਸਮਾਨੀ ਚੜ੍ਹੇ ਆ। ਔਰ ਜਿੱਥੋਂ ਤੱਕ ਕਹਿਣ ਦੀ ਗੱਲ ਆ, ਮੈਂ ਇੱਕ ਬੇਨਤੀ ਕਰਦੇ ਆ ਵੀ ਕਹਿਣ 'ਚ ਕਿਹੜੀ ਗੱਲ ਆ ਜੀ, ਸੱਤਾਧਾਰੀ ਧਿਰ ਜੋ ਮਰਜ਼ੀ ਕਹਿ ਦੇ, ਕਹਿਣ ਤੇ ਕਿਹੜਾ ਬੋਲਣ ਤੇ ਕਿਹੜਾ ਜੀ ਐਸ ਟੀ ਲੱਗਦਾ ਹੈ, ਜੋ ਮਰਜ਼ੀ ਝੂਠ ਬੋਲੀ ਜਾਣ, ਪਰ ਲੋਕ ਇਹਨਾਂ ਨੂੰ ਇਹਨਾਂ ਲੋਕ ਸਭਾ ਚੋਣਾਂ ਵਿੱਚ ਸ਼ੀਸ਼ਾ ਵਿਖਾਉਣਗੇ ਔਰ ਇਹਨਾਂ ਦੀ ਕਾਰਜਸ਼ੈਲੀ ਜਿਹੜੀ ਦੋ ਸਾਲ ਦੀ ਰਹੀ ਆ ਉਹਦਾ ਜਵਾਬ ਇਹਨਾਂ ਨੂੰ ਪਹਿਲੀ ਜੂਨ ਨੂੰ, ਜਦੋਂ ਕਿ ਮੇਰਾ ਜਨਮ ਦਿਨ ਵੀ ਆ, ਉਸ ਦਿਨ ਇਹਨਾਂ ਨੂੰ ਜਵਾਬ ਲੋਕ ਦੇ ਦੇਣਗੇ।
ਹਾਂਜੀ।
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਥਰੂ ਜਿਹੜਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ, ਸਾਡੇ ਸਾਰੇ ਪਰਿਵਾਰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਜੋ ਮਾਨਯੋਗ ਕੈਬਨਿਟ ਮੰਤਰੀ, ਸਾਡੇ ਹਲਕੇ ਦੀ ਆਨ ਤੇ ਸ਼ਾਨ ਸਰਕਾਰੀਆ ਸਾਹਿਬ ਦਿਲਰਾਜ ਸਰਕਾਰੀਆ ਜੀ, ਸਾਡੇ ਜ਼ੋਨ ਇੰਚਾਰਜ ਸੁਖਬੀਰ ਸਿੰਘ ਸੁਖ ਧਾਰੀਵਾਲ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਕੁਝ ਸਮਾਂ ਪਹਿਲਾਂ ਆਪਣੇ ਪਾਰਟੀ ਜਿਹੜਾ ਪਰਿਵਾਰ ਦੇ ਵਿੱਚੋਂ ਕੁਝ ਸਾਡਾ ਗਿਲੇ ਸ਼ਿਕਵੇ ਹੋਏ ਸੀ, ਉਹਦੇ ਤੋਂ ਥੋੜ੍ਹਾ ਜਿਹਾ ਅਸੀਂ ਜਿਸ ਤਰ੍ਹਾਂ ਇੱਕ ਰੁੱਸ ਕੇ ਗੁਆਂਢੀਆਂ ਵੱਲ ਚਲੇ ਜਾਂਦਾ ਵਾ, ਉਹ ਫਿਰ ਅਸੀਂ ਆਪਣੇ ਪਰਿਵਾਰ ਦੇ ਵਿੱਚ ਇਕੱਠੇ ਹੋਏ ਹਾਂ। ਸਾਡੇ ਸਾਰੇ ਸਮੂਹ ਸੰਗਤ ਜਿੰਨੀ ਵੀ ਹੈਗੀ ਆ, ਸਾਰੇ ਅਸੀਂ ਇਹਨਾਂ ਦੇ ਪਰਿਵਾਰ ਦੇ ਨਾਲ ਜੁੜੇ ਹਾਂ ਤੇ ਅੱਗੇ ਤੋਂ ਫਿਰ ਵੀ ਜਿਸ ਤਰ੍ਹਾਂ ਅੱਗੇ ਅਸੀਂ ਵਿਚਰਦੇ ਰਹੇ ਹਾਂ, ਉਸ ਤੋਂ ਵੱਧ ਹੋਰ ਪਾਰਟੀ ਵਾਸਤੇ ਕੰਮ ਕਰਾਂਗੇ ਤੇ ਆਪਣੇ ਹਲਕੇ ਦੇ ਵਿੱਚੋਂ ਮਾਨਯੋਗ ਦੂਜਾ ਗੁਰਜੀਤ ਸਿੰਘ ਔਜਲਾ ਜੀ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ ਜਿਤਾਵਾਂਗੇ।
ਤੁਸੀਂ
ਸਿੰਘ ਪੁਰਾ ਸਰਪੰਚ। ਅੱਜ ਅਸੀਂ ਵੱਖ-ਵੱਖ ਪਿੰਡਾਂ ਦੇ ਦੌਰਾ ਕਰਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਇਹਨਾਂ ਪਿੰਡਾਂ ਦੇ ਵਿੱਚੋਂ, ਜਿਸ ਤਰ੍ਹਾਂ ਤਕਰੀਬਨ ਦੁਧਰਾਏ, ਦਾਲਮ, ਭਾਈ ਲੱਦਾ ਸਿੰਘ, ਭਾਈ ਕੋਟਲਾ, ਉਗੋਰੌਲ, ਸਲੇਮਪੁਰਾ, ਧਾਰੀਵਾਲ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਅੱਜ ਅਸੀਂ ਦੌਰਾ ਕਰਕੇ ਸਾਰੇ ਕਾਂਗਰਸੀ ਵਰਕਰਾਂ ਦੇ ਨਾਲ ਮਿਲ ਕੇ ਸਰਦਾਰ ਗੁਰਜੀਤ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਕੇ ਸਾਰੇ ਵਰਕਰਾਂ ਨੂੰ ਉਤਸ਼ਾਹਤ ਕੀਤਾ।
ਜੀ ਬੋਲੋ ਸਰ।
ਆਉਣ ਵਾਲੇ ਦਿਨਾਂ ਦੇ ਵਿੱਚ ਜੋ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਸਾਰੇ ਹੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਸਰਦਾਰ ਗੁਰਜੀਤ ਸਿੰਘ ਦੇ ਹੱਥ ਮਜ਼ਬੂਤ ਕਰਨਗੇ, ਵੋਟਾਂ ਪਾ ਕੇ ਕਾਮਯਾਬ ਕਰਨਗੇ।